ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਬੈਠੀ ਆ ਆਪਣੇ ਪਿੰਡ ਤੇ ਨਾਲ ਮੇਰੇ ਬੈਠੇ ਨੇ ਕਾਬਲ ਸਿੰਘ ਜੀ, ਜਿਨ੍ਹਾਂ ਨੇ ਅੱਜ ਇੱਕ ਕਵਿਤਾ ਸੁਣਾ ਕੇ ਬੜਾ ਜਿਹੜਾ ਕਠੋਰ ਸੱਚ ਆ ਇਹ ਲੋਕਾਂ ਦੇ ਸਾਹਮਣੇ ਲਿਆਂਦਾ ਤੇ ਜਿਹਦੇ ਕਰਕੇ ਕਈ ਲੋਕਾਂ ਨੂੰ ਮਿਰਚਾਂ ਵੀ ਲੱਗ ਰਹੀਆਂ ਨੇ। ਤੇ ਜਿਨ੍ਹਾਂ ਲੋਕਾਂ ਨੂੰ ਮਿਰਚਾਂ ਲੱਗ ਰਹੀਆਂ ਨੇ ਤਾਂ ਉਹਨਾਂ ਨੂੰ ਇਹ ਗੱਲ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਇਹਨਾਂ ਦੇ ਨਾਲ ਖੜੇ ਆ, ਤੇ ਜੇ ਇਹਨਾਂ ਨੂੰ ਕਿਸੇ ਨੇ ਕੋਈ ਗਿੱਦੜ ਧਮਕੀ ਦੇ ਕੇ ਜਾਂ ਕੋਈ ਡਰਾਉਣ ਧਮਕਾ ਕੇ ਜਾਂ ਕੋਈ ਇਹਨਾਂ ਦੇ ਨਾਲ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੂੰ ਵੀ ਅਸੀਂ ਉਸੇ ਤਰ੍ਹਾਂ ਭਜਾਵਾਂਗੇ ਜਿਵੇਂ ਬਾਕੀਆਂ ਨੂੰ ਭਜਾਇਆ। ਕਾਨੂੰਨੀ ਲੜਾਈ ਸਾਨੂੰ ਲੜਨੀ ਆਉਂਦੀ ਹੈ ਵੀ ਕਿਸ ਤਰੀਕੇ ਨਾਲ ਲੜਨੀ ਆ। ਤੇ ਕਿਉਂਕਿ ਇਹਨਾਂ ਨੇ ਹਮੇਸ਼ਾ ਦੇਖੋ ਇਹਨਾਂ ਦਾ ਇਹਨਾਂ ਦੀ ਕਲਮ ਸੱਚ ਬੋਲਦੀ ਆ, ਕਲਮ ਸੱਚ ਬੋਲ ਕੇ ਲੋਕਾਂ ਦੇ ਹੱਕਾਂ ਦੀਆਂ ਗੱਲਾਂ ਕਰਦੇ ਨੇ, ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਦੂਰ ਦੂਰ ਤੱਕ ਪਹੁੰਚਾਈ ਜਾਂਦੀ ਆ। ਇਹ ਸਾਡੇ ਇਲਾਕੇ ਦੀ ਬੜੀ ਮਾਣਮੱਤੀ ਸ਼ਖਸੀਅਤ ਨੇ, ਮੇਰੇ ਤੋਂ ਵੱਡੇ ਨੇ ਵੀਰ ਜੀ, ਤੇ ਬਹੁਤ ਸੋਹਣੀ ਕਲਮ ਲਿਖਦੀ ਆ ਤੇ ਲੋਕਾਂ ਨੂੰ ਅੰਦਰੋਂ ਜਗਾਉਂਦੀ ਹੈ ਇਹਨਾਂ ਦੀ ਕਲਮ। ਸੋ ਜੇ ਇਹ ਕਈ ਲੋਕ ਇਹਨਾਂ ਨੂੰ ਹੁਣ ਧਮਕੀਆਂ ਦੇ ਕੇ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਇਹਨਾਂ ਨੇ ਸੱਚ ਬੋਲਿਆ ਆ, ਸਬੂਤ ਸਾਡੇ ਕੋਲ ਵੀ ਸਾਰੇ ਨੇ, ਇਸ ਲਈ ਇਹਨਾਂ ਨੂੰ ਧਮਕਾ ਕੇ ਉਹ ਕਰਨ ਦੀ ਕੋਸ਼ਿਸ਼ ਨਾ ਕਰੋ, ਨਹੀਂ ਫਿਰ ਸਬੂਤਾਂ ਦੇ ਨਾਲ ਤੁਹਾਨੂੰ ਘੇਰਿਆ ਜਾਊ। ਚਾਚਾ ਜੀ ਤੁਸੀਂ ਵੀ ਦੱਸ ਦਿਓ, ਚਾਚਾ ਜੀ ਵੀ ਦੱਸਣਗੇ ਥੋੜਾ ਜਿਹਾ।
ਸਰਦਾਰ ਕਾਬਲ ਸਿੰਘ ਜੀ ਪਿੰਡ ਬੂਥਗੜ੍ਹ ਤੋਂ, ਕਾਬਲ ਸਿੰਘ ਰਠੌਰ ਸਾਡੇ ਮੇਰੇ ਕਲਾਸ ਫੈਲੋ ਨੇ, ਅਸੀਂ ਸ਼ੁਰੂ ਤੋਂ ਹੀ ਇਕੱਠੇ ਰਹੇ ਹਾਂ, ਸਾਡਾ ਆਪਸ ਵਿੱਚ ਹੀ ਬਹੁਤ ਪਿਆਰ ਆ। ਜਦੋਂ ਆਮ ਆਦਮੀ ਪਾਰਟੀ ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਖਾਲਸਾ ਜੀ ਐਮਪੀ ਬਣੇ ਆ, ਉਸ ਵਕਤ ਤੋਂ ਹੀ ਅਸੀਂ ਚੱਲੇ ਹੋਏ ਹਾਂ। ਔਰ ਕਾਬਲ ਸਿੰਘ, ਨਿਸ਼ਾਨ ਸਿੰਘ ਜੀ ਵੀਰ ਹੋਣੀ ਪਿੰਡ ਬੂਥਗੜ੍ਹ ਤੋਂ, ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕੀਤਾ, ਪੂਰੇ ਇਲਾਕੇ ਦੇ ਵਿੱਚ ਪ੍ਰਚਾਰ ਕੀਤਾ, ਇੱਕ ਬਦਲਾਅ ਦੀ ਆਸ ਕਰਕੇ ਅਸੀਂ ਚੱਲੇ ਸੀਗੇ। ਇਸੇ ਤਰ੍ਹਾਂ ਹੀ ਕਾਬਲ ਸਿੰਘ ਜੀ ਪਿੰਡ ਬੂਥਗੜ੍ਹ ਤੋਂ ਔਰ ਇਹਨਾਂ ਦੀ ਸਾਰੀ ਟੀਮ ਆ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਪਰ ਜੋ ਆਸਾਂ ਰੱਖੀਆਂ ਸੀਗੀਆਂ ਉਹ ਬਹੁਤ ਕਈ ਚੀਜ਼ਾਂ ਨਹੀਂ ਹੋ ਸਕੀਆਂ। ਸੋ ਇਸ ਕਰਕੇ ਉਦੋਂ ਵੀ ਅਸੀਂ ਜਦੋਂ ਅਕਾਲੀ ਦਲ ਦਾ ਰਾਜ ਸੀਗਾ, ਉਦੋਂ ਵੀ ਸਾਨੂੰ ਦਬਾਇਆ ਜਾਂਦਾ ਸੀਗਾ ਬਈ ਤੁਸੀਂ ਇਹ ਸੱਚ ਨਾ ਬੋਲੋ, ਅਸੀਂ ਉਹਨਾਂ ਦੇ ਖਿਲਾਫ ਬੋਲਦੇ ਸੀਗੇ। ਫਿਰ ਕਾਂਗਰਸ ਦਾ ਰਾਜ ਆ ਗਿਆ, ਉਹਨਾਂ ਲੀਡਰਾਂ ਦੇ ਖਿਲਾਫ ਬੋਲਦੇ ਸੀਗੇ। ਜਦ ਅਸੀਂ ਉਹਨਾਂ ਦੇ ਖਿਲਾਫ ਬੋਲਦੇ ਸੀ, ਅੱਜ ਤੱਕ ਸਾਨੂੰ ਕਿਸੇ ਨੇ ਵੀ ਕੋਈ ਹੱਥ ਪਾਉਣ ਦੀ ਜਾਂ ਧਮਕੀ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਸ਼ਰੇਆਮ ਪ੍ਰਚਾਰ ਕਰਦੇ ਰਹੇ ਹਾਂ। ਪਰ ਹੁਣ ਜਦੋਂ ਸਾਡੇ ਆਪਣੇ ਹੀ ਸਾਡਾ ਸਾਥ ਨਹੀਂ ਦੇ ਰਹੇ, ਦੋ ਮਹੀਨੇ ਹੋ ਗਏ ਸੰਘਰਸ਼ ਚੱਲਦੇ ਨੂੰ, ਔਰ ਇਸ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਜਿਹੜੀ ਜਿਹੜੀ ਲੋਕਲ ਲੀਡਰਸ਼ਿਪ ਆ, ਪ੍ਰਦੀਪ ਸਿੰਘ ਖਾਲਸਾ ਜੀ ਤੋਂ ਬਗੈਰ ਜਿਹੜੇ ਅਹੁਦੇਦਾਰ ਆ ਜਾਂ ਕਿਸੇ ਅਹੁਦੇ ਦੀ ਝਾਕ ਦੇ ਵਿੱਚ ਨੇ, ਉਹਨਾਂ ਨੇ ਆਪਣਾ ਮੂੰਹ ਤੱਕ ਨਹੀਂ ਖੋਲ੍ਹਿਆ, ਉਹ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ। ਸੋ ਅਸੀਂ ਤਾਂ ਸੱਚ ਜਿਹੜਾ ਆ ਅਸੀਂ ਤਾਂ ਬੋਲਾਂਗੇ, ਔਰ ਸੰਗਤ ਦੇ ਜੋ ਜੋ ਵੀ ਸਾਹਮਣੇ ਆਉਂਦਾ ਆ ਗਲਤ ਗੱਲਾਂ, ਉਹਨਾਂ ਨੂੰ ਅਸੀਂ ਪ੍ਰਚਾਰ ਕਰਾਂਗੇ ਔਰ ਲੋਕਾਂ ਨੂੰ ਦੱਸਾਂਗੇ। ਲੋਕਾਂ ਨੂੰ ਦੱਸ ਕੇ ਜੋ ਮਾੜੀਆਂ ਹਰਕਤਾਂ ਹੋ ਰਹੀਆਂ ਨੇ ਉਹਨਾਂ ਦੇ ਖਿਲਾਫ ਅਸੀਂ ਸਦਾ ਹੀ ਝੰਡਾ ਬੁਲੰਦ ਰੱਖਾਂਗੇ। ਕਾਬਲ ਸਿੰਘ ਜੀ ਦੇ ਨਾਲ ਅਸੀਂ ਹਰ ਤਰਫੋਂ ਖੜੇ ਹਾਂ, ਮੋਢੇ ਨਾਲ ਮੋਢਾ ਜੋੜ ਕੇ। ਸੋ ਜੇ ਕਿਸੇ ਦੇ ਖਿਲਾਫ ਅਸੀਂ ਕਿਹਾ ਵੀ ਆ ਤਾਂ ਕਈ ਬੰਦੇ ਸਬੂਤਾਂ ਸਬੂਤ ਸਾਡੇ ਕੋਲ ਹੈਗੇ ਆ।
ਸਬੂਤਾਂ ਤਹਿਤ।
ਕਈ ਬੰਦੇ ਗੱਲ ਨਹੀਂ ਕਰ ਪਾਉਂਦੇ ਸਾਹਮਣੇ, ਪਰ ਪਿੱਠ ਪਿੱਛੇ ਗੱਲਾਂ ਕਰਦੇ ਆ। ਸੋ ਕਾਬਲ ਸਿੰਘ ਨੇ ਉਹ ਗੱਲ ਸਾਹਮਣੇ ਲਿਆਂਦੀ ਆ। ਸੋ ਬੇਨਤੀ ਆ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਕਾਬਲ ਸਿੰਘ ਦਾ ਸਾਥ ਦਈਏ ਔਰ ਇਸੇ ਤਰ੍ਹਾਂ ਹੀ ਜਿਹੜੀ ਸੱਚਾਈ ਆ ਆਪਣੇ ਇਲਾਕੇ ਦੀ ਜੋ ਬਿਹਤਰੀ ਲਈ ਆਪਾਂ ਆਉਣ ਵਾਲੇ ਟਾਈਮ ਵਿੱਚ ਵੀ ਯਤਨ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕ ਜਾਓ, ਰੁਕ ਜਾਓ। ਇੱਕ ਗੱਲ ਮੈਂ ਵੀ ਕਹਿਣਾ ਚਾਹੁੰਦੀ ਆ ਕਿ ਅੱਜ ਤੱਕ ਅਸੀਂ ਕਿਸੇ ਦੇ ਉੱਤੇ ਵੀ ਨਾ ਬਿਨਾਂ ਸਬੂਤ ਦੇ ਇਲਜ਼ਾਮ ਨਹੀਂ ਲਗਾਏ ਕਦੇ ਵੀ, ਚਾਹੇ ਉਹ ਦੀ ਮੁੰਡੀਆਂ ਹੋਵੇ, ਚਾਹੇ ਕੋਈ ਮੌਕੇ ਦੀ ਸਰਕਾਰ ਹੋਵੇ, ਚਾਹੇ ਕੋਈ ਲੋਕਲ ਲੀਡਰਸ਼ਿਪ ਹੋਵੇ, ਠੀਕ ਆ, ਜਾਂ ਫਿਰ ਜਿਹੜੇ ਸਾਡੇ ਉੱਤੇ ਅਟੈਕ ਕਰ ਰਹੇ ਆ ਔਰ ਜਾਂ ਉਹ ਹੋਣ, ਉਹਨਾਂ ਦੇ ਵੀ ਜਦ ਜਿਵੇਂ ਜਿਵੇਂ ਸਾਡੇ ਕੋਲ ਸਬੂਤ ਆਉਂਦੇ ਗਏ, ਉਵੇਂ ਉਵੇਂ ਅਸੀਂ ਬੋਲੇ ਆ। ਤੇ ਹੁਣ ਵੀ ਕਾਬਲ ਸਿੰਘ ਜੀ ਨੇ ਵੀ ਜਿਨ੍ਹਾਂ ਦੇ ਬਾਰੇ ਬੋਲਿਆ, ਉਹ ਸਬੂਤਾਂ ਦੇ ਤਹਿਤ ਹੀ ਬੋਲਿਆ ਆ। ਸੋ ਇਸ ਲਈ ਇਹ ਜਿਹੜੇ ਵੀ ਧਮਕੀਆਂ ਦੇਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਨੂੰ ਦੱਸ ਦਈਏ ਕਿ ਸਾਡੇ ਕੋਲ ਸਾਰੇ ਸਬੂਤ ਨੇ, ਫਿਰ ਤੁਸੀਂ ਵੀ ਪਛਤਾਓਗੇ। ਸੋ ਇਸ ਲਈ ਇਹ ਧਮਕੀਆਂ ਦੇਣੀਆਂ ਬੰਦ ਕਰ ਦਿਓ। ਨਾ ਡਰੇ ਆ, ਨਾ ਡਰਾਂਗੇ। ਬਾਕੀ
ਸੋ ਮੈਂ ਵੀ KabalSinghRathaur ਅੱਜ ਉਸ ਪਰਿਵਾਰ ਦੇ ਵਿੱਚ ਬੈਠਾ ਹਾਂ ਜਿਸ ਪਰਿਵਾਰ ਦੇ ਮੁਖੀ ਬਾਬਾ ਦਲੀਪ ਸਿੰਘ ਜੀ, ਜੋ ਕਿ ਆਜ਼ਾਦੀ ਘੁਲਾਟੀ ਸੀ, ਅਤੇ ਉਹਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਹਾਕਮ ਸਿੰਘ ਜੀ ਬੱਬਰ ਖਾਲਸਾ। ਸੋ ਉਹਨਾਂ ਦੀ ਮਾਣਮੱਤੀ ਧੀ ਭੈਣ ਸਿਮਰਜੀਤ ਕੌਰ ਗਿੱਲ ਦੇ ਘਰ ਦੇ ਵਿੱਚ ਮੈਨੂੰ ਬੈਠਣ ਦਾ ਸੁਭਾਗ ਮਿਲਿਆ ਹੈ। ਸੋ ਕਿਸੇ ਸ਼ਾਇਰ ਨੇ ਬੜੇ ਸੋਹਣੇ ਢੰਗ ਨਾਲ ਚੰਦ ਕੁ ਲਾਈਨਾਂ ਆਖੀਆਂ, ਕਹਿੰਦਾ ਕਰਜ਼ਾ ਕਿਸ ਤਰ੍ਹਾਂ ਉਤਾਰਾਂਗੇ ਉਹਨਾਂ ਬਹਾਦਰਾਂ ਦਾ, ਦੇਸ਼ ਕੌਮ ਲਈ ਘਾਲਣਾ ਘਾਲ ਗਏ ਨੇ, ਜਲਾ ਵਤਨੀਆਂ ਕੱਟ ਕੇ ਉਮਰ ਕੈਦਾਂ ਜੇਲ੍ਹਾਂ ਵਿੱਚ ਜਵਾਨੀਆਂ ਗਾਲ ਗਏ ਨੇ, ਘਰ ਘਾਟ ਜਮਾਂ ਬਰਬਾਦ ਕਰਕੇ ਖੂਨ ਡੋਲ੍ਹ ਕੇ ਚਮਨ ਨੂੰ ਪਾਲ ਗਏ ਨੇ, ਜੋਤਾਂ ਧਰਮ ਦੀਆਂ ਸੰਦੀਪ ਆਬਾਦ ਰੱਖੀਆਂ, ਖੂਨ ਡੋਲ੍ਹ ਕੇ ਬੂਟੇ ਨੂੰ ਪਾਲ ਗਏ ਨੇ। ਸੋ ਉਹਨਾਂ ਸ਼ਹੀਦਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਸੋ ਇਹਨਾਂ ਦੇ ਘਰ ਦੇ ਵਿੱਚ ਆ ਕੇ ਸਾਡਾ ਹੌਸਲਾ ਹੋਰ ਦੁੱਗਣਾ ਚੌਗਣਾ ਹੋ ਗਿਆ ਅਤੇ ਹੱਕ ਸੱਚ ਦੇ ਲਈ ਜੇ ਸਾਨੂੰ ਲੜਨਾ ਪਿਆ, ਲੜ ਕੇ ਮਰਨਾ ਵੀ ਪਿਆ, ਤਾਂ ਅਸੀਂ ਹਰ ਪਲ ਤਿਆਰ ਬਰ ਤਿਆਰ ਰਵਾਂਗੇ। ਸੋ ਭੈਣ ਜੀ ਦਾ ਅਤੇ ਸਮੂਹ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸੋ ਜਿਨ੍ਹਾਂ ਨੇ ਦਾਸ ਨੂੰ ਕਿਸੇ ਸ਼ਰਾਰਤੀ ਅਨਸਰਾਂ ਨੇ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਨਾਲ ਚੱਲਣ ਦਾ ਆਸ਼ਵਾਸਨ ਦਿੱਤਾ, ਸੋ ਵਿਸ਼ਵਾਸ ਦਿੱਤਾ ਜੀ। ਸੋ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।